ਤਿੰਨ ਸੌ ਪੱਚੀਵੇਂ ਖਾਲਸਾ ਸਾਜਨਾ ਦਿਵਸ ਤੇ Vaisakhi ਮੌਕੇ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਪਰਿਵਾਰ ਸਮੇਤ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਨਤਮਸਤਕ ਹੋਈ। ਉਹਨਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਕੌਮ ਦੀ ਚੜ੍ਹਦੀ ਕਲਾ ਤੇ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ। ਇਸ ਮੌਕੇ ਬਾਦਲ ਪਰਿਵਾਰ ਨੇ ਖਾਲਸਾ ਸਾਜਨਾ ਦਿਵਸ ਤੇ Vaisakhi ਦੀਆਂ ਵਧਾਈਆਂ ਦਿੱਤੀਆਂ।
ਹੋ ਰਹੀ ਹੈ ਵੀ ਇਕੱਠ ਜ਼ਿਆਦਾ ਹੈ, ਸੋ ਆਪਾਂ ਧਿਆਨ ਰੱਖੋ, ਹੱਥ ਪਾ ਕੇ ਰੱਖੋ ਆਪਦੇ ਗੀਜੇ ਨੂੰ, ਪਰਸ ਨੂੰ, ਜਿੱਥੇ ਵੀ ਹੈ ਮੋਬਾਈਲ, ਪੂਰਾ ਪੂਰਾ ਭਾਈ ਧਿਆਨ ਰੱਖੋ।
ਖਾਲਸਾ ਪੰਥ ਦੀ ਤਿੰਨ ਸੌ ਪੱਚੀਵੀਂ ਸਥਾਪਨਾ ਦਿਵਸ ਤੇ ਮੈਂ ਸਮੂਰੇ ਸਮੁੱਚੀ ਖਾਲਸਾ ਪੰਥ ਨੂੰ ਲੱਖ ਲੱਖ ਵਧਾਈ ਦਿੰਦਾ
ਉਹ ਬਾਅਦ ਚ ਆਪਾਂ ਨੋਟ ਜ਼ਰੂਰ ਕਰਦੇ ਹਾਂ, ਕਿਉਂਕਿ ਹੁਣ ਤੇ ਕੋਈ ਜਾਂਦਾ ਜੀ ਬਾਹਰ ਦੇ ਵਿੱਚ ਜ਼ਰੂਰ ਦਫ਼ਤਰ ਵਿਖੇ ਪਹੁੰਚਾ ਦੇਣਗੇ, ਕਿਉਂਕਿ ਅੱਗੇ ਮਿਲ ਜਾਂਦੇ ਨੇ, ਡਿੱਗੇ ਪਏ ਹੁੰਦੇ ਆ।
ਤੇ ਮੈਂ ਜਿਵੇਂ ਸਿੰਘ ਸਾਹਿਬ ਜੀ ਨੇ ਆਦੇਸ਼ ਦਿੱਤੇ ਹੈ ਕਿ ਜਿੱਥੇ ਵੀ ਆਪਣਾ ਖਾਲਸਾ ਰਹਿ ਰਿਹਾ ਹੈ, ਦੁਨੀਆ 'ਚ ਕਿਤੇ ਵੀ, ਆਪਣੇ ਪੂਰੇ ਸਾਲ ਵਾਸਤੇ, ਕਿਉਂਕਿ ਤਿੰਨ ਸੌ ਪੱਚੀਵਾਂ ਵਰਗ ਵਰ ਪੂਰੇ ਸਾਲ ਆਪ ਕੇਸਰੀ ਝੰਡਾ ਆਪਣੇ ਘਰ 'ਚ ਜ਼ਰੂਰ ਝੁਲਿਓ, ਕਿਉਂਕਿ ਆ ਬਹੁਤ ਇਤਿਹਾਸਿਕ ਸਾਲ ਆਪਣੇ ਵਾਸਤੇ।
ਸੋ ਜਿਹਦਾ ਜਿਹਦਾ ਵੀ ਕੋਈ ਕਾਗਜ਼ਾਤ ਹੋਇਆ ਭਾਈ, ਉਹ ਦਫ਼ਤਰ ਵੱਲੋਂ ਤੁਹਾਨੂੰ ਫੋਨ ਕਰਕੇ ਜ਼ਰੂਰ ਦਿੱਤੇ ਜਾਣਗੇ। ਜੋ ਵੀ ਮਿਲ ਗਏ ਉਹ ਤੁਹਾਨੂੰ ਜ਼ਰੂਰ ਪਹੁੰਚਦੇ ਕੀਤੇ ਜਾਣਗੇ ਔਰ ਤੁਹਾਨੂੰ ਦਫ਼ਤਰ ਵੱਲੋਂ ਜ਼ਰੂਰ ਆਵੇਗਾ। ਜਿਹਦਾ ਵੀ ਕੋਈ ਭਾਈ ਜ਼ਰੂਰੀ ਕਾਗਜ਼ਾਤ ਹੋਇਆ, ਉਹ ਆਪਣਾ ਆ ਕੇ ਲਿਜਾ ਸਕਦਾ ਹੈ।
ਤੇ ਮੈਂ ਅੱਜ ਦੀ ਦਿਹਾੜੀ ਦੀ ਫਿਰ ਤੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਸੋ ਮੇਰੇ ਵੱਲੋਂ ਭਾਈ ਸਾਹਿਬ ਨੇ ਫਿਰ ਬੇਨਤੀ ਹੈ, ਬਹੁਤ ਬਹੁਤ ਧੰਨਵਾਦ ਹੈ।
ਅੱਜ ਇੱਥੇ ਮੈਂ ਸਮੂਹ ਸੰਗਤਾਂ ਨੂੰ ਤੇ ਕੌਮ ਨੂੰ ਖਾਲਸਾ ਪੰਥ ਦੀ ਤਿੰਨ ਸੌ ਪੱਚੀਵੀਂ ਸਿਰਜਣਾ ਦਿਵਸ ਤੇ ਲੱਖ ਲੱਖ ਵਧਾਈ ਦਿੰਦੀ ਹਾਂ।
ਸੋ ਆਓ ਹੁਣ ਬਾਬਾ ਸਮਾਂ ਨਾ ਲਈਏ। ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਸੰਦੀਪ ਸਿੰਘ ਜੀ ਸੇਵਕ ਜੀ, ਮਹਿਮਾ ਸ੍ਰੀ ਅੰਮ੍ਰਿਤਸਰ ਸਾਹਿਬ, ਜੋ ਕਿ ਉਹਨਾਂ ਦਾ ਕਵਿਸ਼ਰੀ ਜਥਾ ਵਿਸ਼ੇਸ਼ ਤੌਰ ਤੇ ਵੀ ਪਹੁੰਚੇ ਹੋਏ ਨੇ।
ਗੁਰੂ ਸਾਹਿਬ ਨੇ ਬਹੁਤ ਹੀ ਬਖਸ਼ਿਸ਼ ਦੇ ਨਾਲ ਇਸ ਕੌਮ ਨੂੰ ਨਵਾਜਿਆ ਹੈ।
ਸੋ ਰਾਤ ਦੇ ਰਾਤ ਵੀ ਭਾਈ ਉਹਨਾਂ ਨੇ ਹਾਜ਼ਰੀ ਭਰੀ, ਬੜੀਆਂ ਸੰਗਤਾਂ ਨੇ ਸ਼ਰਧਾ ਭਰੀਆਂ ਭਾਵਨਾ ਦੇ ਨਾਲ ਸੁਣਿਆ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹਉ ਕਰੋ ਨਿਵਾਸ। ਤੇ ਅੱਗੇ ਜਾ ਕੇ ਗੁਰੂ ਸਾਹਿਬ ਕਹਿੰਦੇ, ਖਾਲਸਾ ਮੇਰੀ ਜਾਨ ਕੀ ਜਾਨ।
ਸੋ ਆਓ ਹੁਣ ਵੀ ਇੱਕ ਘੰਟੇ ਦੇ ਲਈ ਉਹ ਆਪ ਜੀ ਦੇ ਨਾਲ ਗੁਰ ਇਤਿਹਾਸ, ਗੁਰਬਾਣੀ ਵਿਚਾਰ ਸਾਂਝ ਕਰਨਗੇ।
ਜਦ ਇੰਨਾ ਵੱਡਾ ਮਾਨ ਸਾਡੇ ਪਿਤਾ ਨੇ ਸਾਨੂੰ ਬਖਸ਼ਿਆ ਹੈ, ਤੇ ਕਿਉਂ ਨਾ ਅਸੀਂ ਵੀ ਉਸ ਪਿਤਾ ਦੇ ਦਿਖਾਏ ਹੋਏ ਰਾਸਤੇ ਤੇ ਚੱਲਣ ਵਾਸਤੇ ਉਹਨਾਂ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਕਰੀਏ ਕਿ ਇਹੋ ਜਿਹੇ ਖਾਲਸਾ ਬਣ ਸਕੇ ਜਿਸ ਤਰ੍ਹਾਂ ਗੁਰੂ ਸਾਹਿਬ ਸਾਡੇ ਤੋਂ ਉਮੀਦ ਰੱਖਦੇ ਆ।
ਸੋ ਸਾਰੀਆਂ ਸੰਗਤਾਂ ਨੇ ਭਾਈ ਬੜੀ ਸ਼ਰਧਾ ਭਰੀ ਭਾਵਨਾ ਦੇ ਨਾਲ ਹਾਜ਼ਰੀਆਂ ਭਰਨੀਆਂ, ਸਰਵਣ ਕਰਨਾ ਜੀ।
ਅੱਜ ਤਕੜੇ ਹੋ ਕੇ ਇਸ ਖਾਲਸਾ ਦੀ ਸਿਰਜਣਾ ਦਿਵਸ 'ਚ ਗੁਰੂ ਦੇ ਦਿਖਾਏ ਹੋਏ ਰਾਸਤੇ ਵਿੱਚ ਚੱਲਣ ਵਾਸਤੇ ਆਪਣਾ ਉਪਰਾਲਾ ਕਰੀਏ ਤੇ ਪ੍ਰਣ ਕਰੀਏ। ਬਹੁਤ ਬਹੁਤ ਵਧਾਈ।